ਸਭਾ ਸੀਟ ਸਤਿਕਾਰਯੋਗ ਸਰਦਾਰ ਖੁਸ਼ਬਾਜ਼ ਸਿੰਘ ਜੀ ਜਟਾਣਾ, ਕਾਂਗਰਸ ਜ਼ਿਲ੍ਹਾ ਪ੍ਰਧਾਨ ਬਠਿੰਡਾ ਦਿਹਾਤੀ, ਮੰਚ ਤੇ ਵਿਰਾਜਮਾਨ ਕਾਂਗਰਸ ਪਾਰਟੀ ਦੀ ਕਰੀਮ, ਸਾਡੇ ਅਹੁਦੇਦਾਰ ਸਾਹਿਬਾਨ ਤੇ ਅੱਜ ਇਕੱਤਰ ਪਾਰਟੀ ਦੇ ਜੁਝਾਰੂ, ਸਾਡੀ ਸ਼ਾਨ, ਸਾਡੀ ਜਿੰਦ ਜਾਨ, ਸਾਡੇ ਵਰਕਰ ਸਾਹਿਬਾਨ ਤੇ ਮੇਰੇ ਪਰਮ ਸਤਿਕਾਰਯੋਗ ਬਜ਼ੁਰਗੋਂ, ਵੀਰੋ, ਮਾਤਾਓਂ ਤੇ ਭੈਣੋ, ਨਾਲ ਪ੍ਰੈਸ ਦੇ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਇੱਥੇ ਪਹੁੰਚੇ ਹੋ, ਵੱਡੀ ਗਿਣਤੀ 'ਚ ਪਹੁੰਚੇ ਹੋ, ਹਾਜ਼ਰੀ ਲਵਾਈ ਹੈ ਤੇ ਅੱਜ ਸਭਾ 'ਚ ਪਹੁੰਚ ਕੇ ਆਪਦੀ ਹਾਜ਼ਰੀ ਨਾਲ ਸਭਾ ਦੀ ਸ਼ਾਨ ਵਧਾਈ ਹੈ। ਤੁਹਾਡਾ ਧੰਨਵਾਦ ਕਰਦੇ ਹਾਂ ਕਿ ਅੱਜ ਇੱਥੇ ਪਹੁੰਚੇ ਹੋ, ਸਾਨੂੰ ਹੌਸਲਾ ਮਿਲਿਆ ਦੇਖ ਕੇ ਤੁਹਾਡਾ ਜੋਸ਼, ਤੁਹਾਡਾ ਜਨੂਨ ਤੇ ਚੋਣ ਮੁਹਿੰਮ, ਕਾਂਗਰਸ ਦੀ ਜਿਹੜੀ ਚੋਣ ਮੁਹਿੰਮ ਹੈ, ਉਹਨੂੰ ਵੱਡਾ ਹੁੰਗਾਰਾ ਮਿਲਿਆ ਹੈ। ਪਰ ਅੱਜ ਮੈਂ ਤੁਹਾਡੇ ਵਿਚਕਾਰ ਕੋਈ ਸਿਆਸੀ ਤਕਰੀਰ ਨਹੀਂ ਸੁਣਾਉਣ ਆਇਆ, ਕੋਈ ਭਾਸ਼ਣ ਨਹੀਂ ਦੇਣ ਆਇਆ, ਕੋਈ ਸਿਆਸੀ ਬਿਆਨਬਾਜ਼ੀ ਨਹੀਂ ਕਰਨ ਆਇਆ, ਕਿਉਂਕਿ ਜਿਹੜੀ ਵੀ ਕੋਈ ਸਿਆਸੀ ਗਤੀਵਿਧੀ ਹੈ, ਜਿਹੜੀ ਵੀ ਕੋਈ ਜ਼ਮੀਨੀ ਪੱਧਰ ਤੇ ਸਿਆਸੀ ਰਾਜਨੀਤਿਕ ਹਕੀਕਤ ਹੈ, ਉਹ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ, ਵੱਧ ਸੂਝਵਾਨ ਹੋ, ਤਜਰਬੇਕਾਰ ਹੋ, ਮੈਨੂੰ ਦੱਸਣ ਦੀ ਲੋੜ ਨਹੀਂ। ਅੱਜ ਕੇਵਲ ਤੇ ਕੇਵਲ ਮੈਂ ਤੁਹਾਡੇ ਵਿਚਕਾਰ ਤੁਹਾਡਾ ਬੇਟਾ ਬਣ ਕੇ, ਤੁਹਾਡਾ ਛੋਟਾ ਭਰਾ ਬਣ ਕੇ ਇੱਕੋ ਇੱਕ ਬੇਨਤੀ ਕਰਨ ਆਇਆ ਤੁਹਾਡੇ ਚਰਨਾਂ 'ਚ ਕਿ ਤਗੜੇ ਹੋ ਜਾਈਏ, ਕਮਰ ਕੱਸੇ ਖਿੱਚ ਲਈਏ ਤੇ ਆਉਣ ਵਾਲੇ ਪੱਚੀ ਦਿਨਾਂ 'ਚ ਅਜਿਹੀ ਸਿਰੇ ਦੀ ਚੋਣ ਮੁਹਿੰਮ ਆਪਾਂ ਤੋਰੀਏ ਕਿ ਜਿਹੜਾ ਵੀ ਕੋਈ ਦਿੱਗਜ ਆਇਆ ਹੈ ਵਿਰੋਧੀ ਪਾਰਟੀਆਂ ਤੋਂ, ਉਹਨਾਂ ਦਾ ਅਜਿਹਾ ਹਾਲ ਕਰੀਏ ਕਿ ਇਲੈਕਸ਼ਨ ਦੇ ਨਤੀਜੇ ਮਗਰੋਂ ਉਹ ਇੱਕ ਸਾਲ ਆਪਦੀ ਖੁੱਡਾਂ 'ਚ ਬੈਠ ਕੇ ਸੋਚੀ ਜਾਣ ਕਿ ਲੋਕਾਂ ਨੇ ਹਾਲ ਕੀ ਕੀਤਾ ਉਹਨਾਂ ਦਾ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਅੱਜ ਫੌਜਾਂ ਤਿਆਰ ਬਰ ਤਿਆਰ ਨੇ। ਜਿਸ ਪ੍ਰਕਾਰ ਕਿਸੇ ਸ਼ਾਇਰ ਨੇ ਲਿਖਿਆ ਹੈ, ਕਦੀ ਨਾ ਰੁਕੇ ਕੱਢੇ ਕੱਢੇ ਜ਼ਖਮ ਕਦੀ ਨਾ ਸੀਤਾ ਮੈਂ, ਕਦੇ ਨਾ ਮੁੜ ਕੇ ਪਿੱਛੇ ਤੱਕਿਆ, ਕੂਚ ਜਦੋਂ ਵੀ ਕੀਤਾ ਮੈਂ। ਤਾਂ ਮੈਨੂੰ ਵਿਸ਼ਵਾਸ ਹੈ ਕਿ ਅੱਜ ਕਾਂਗਰਸ ਪਾਰਟੀ ਦੀਆਂ ਫੌਜਾਂ, ਸਾਡੇ ਵਰਕਰ, ਸਾਡੀ ਜਿੰਦ ਜਾਨ ਤਿਆਰ ਬਰ ਤਿਆਰ ਬੈਠੀ ਨੇ। ਬਾਦਲਗੜ੍ਹ ਜਿਹੜਾ ਕਿਲ੍ਹਾ ਹੈ, ਜਿਹਨੂੰ ਬਠਿੰਡਾ ਬਠਿੰਡੇ ਨੂੰ ਬਾਦਲਗੜ੍ਹ ਕਹਿੰਦੇ ਨੇ, ਉਹ ਕਿਲ੍ਹਾ ਆਪਾਂ ਢਾਉਣਾ ਹੈ ਕਿ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਉੱਥੇ ਗੱਡਣਾ ਹੈ। ਤੇ ਮੈਨੂੰ ਪੂਰਾ ਵਿਸ਼ਵਾਸ ਹੈ ਤੁਸੀਂ ਪੂਰਾ ਸਾਥ ਦਿਓਗੇ, ਤਗੜੇ ਹੋ ਕੇ ਤੁਰੋਗੇ, ਕਿ ਉਹ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਆਪਾਂ ਦੇਖਿਆ ਤਿੰਨ ਬਾਦਲ ਤਾਂ ਹਾਰ ਗਏ, ਪ੍ਰਕਾਸ਼ ਸਿੰਘ ਬਾਦਲ ਜੀ ਹਾਰ ਗਏ, ਸੁਖਬੀਰ ਬਾਦਲ ਹਾਰ ਗਿਆ, ਮਨਪ੍ਰੀਤ ਬਾਦਲ ਹਾਰ ਗਿਆ, ਹੁਣ ਇੱਕੋ ਬਾਦਲ ਰਹਿ ਗਿਆ।
ਇੱਕੋ ਬਾਦਲ ਦਾ ਬਿਸਤਰਾ ਗੋਲ ਕਰਨਾ, ਇੱਕੋ ਬਾਦਲ ਨੂੰ ਇੱਥੋਂ ਭਜਾਉਣਾ ਹੈ। ਤੁਸੀਂ ਜਾਣਦੇ ਹੋ ਕੌਣ ਹੈ ਉਹ, ਬੀਬਾ ਬਾਦਲ ਨੂੰ ਭਜਾਉਣਾ ਹੈ। ਤੁਹਾਡਾ ਅਹਿਮ ਸਾਥ ਚਾਹੀਦਾ ਹੈ। ਤਗੜੇ ਹੋ ਜਾਓ, ਤਗੜੇ ਹੋ ਕੇ ਚੋਣ ਮੁਹਿੰਮ ਤੋਰੀਏ ਤਾਂ ਕਿ ਚਾਰ ਜੂਨ ਨੂੰ ਆਪਾਂ ਕਾਂਗਰਸ ਪਾਰਟੀ ਨੂੰ ਜਿਤਾਈਏ, ਮੇਰੇ ਪਿਤਾ ਜੀ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਬਤੌਰ ਐਮਪੀ ਦਿੱਲੀ ਭੇਜੀਏ। ਜਿਹੜਾ ਵੀ ਕੋਈ ਫੰਡ ਆਉਂਦਾ ਹੈ, ਜਿਹੜੀ ਵੀ ਕੋਈ ਗ੍ਰਾਂਟ ਆਉਂਦੀ ਹੈ, ਲਾਵਾਂਗੇ। ਦਿਲਚਸਪੀ ਨਾਲ ਤੁਹਾਡੇ ਨਾਲ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਵਾਂਗੇ। ਜਿਹੜੀ ਅੱਜ ਦੋ ਤਾਕਤਾਂ ਮੰਚ ਤੇ ਵਿਰਾਜਮਾਨ ਨੇ, ਇੱਕ ਤੇ ਇੱਕ ਗਿਆਰਾਂ ਹੋ ਕੇ ਆਪਾਂ ਕੰਮ ਤੋਰੀਏ, ਤਗੜੇ ਹੋ ਜਾਈਏ, ਇਕਜੁੱਟ ਹੋ ਕੇ ਚੱਲੀਏ। ਕੋਈ ਅਜਿਹੀ ਤਾਕਤ ਨਹੀਂ, ਪਰਮਾਤਮਾ ਦੀ ਕਿਰਪਾ ਰਹੂਗੀ, ਅਪਾਰ ਕਿਰਪਾ ਰਹੂਗੀ, ਜਿੱਤਾਂਗੇ ਜ਼ਰੂਰ। ਤੁਹਾਡਾ ਬਸ ਸਾਥ ਚਾਹੀਦਾ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ, ਤੁਹਾਡਾ ਮਾਰਗਦਰਸ਼ਨ ਚਾਹੀਦਾ ਹੈ। ਸੋ ਅੱਜ ਇੱਥੇ ਪਹੁੰਚਣ ਤੇ ਧੰਨਵਾਦ ਸਾਰਿਆਂ ਦਾ, ਖਾਸ ਤੌਰ ਤੇ ਬਾਈ ਖੁਸ਼ਬਾਜ਼ ਜਟਾਣਾ ਜੀ ਦਾ ਧੰਨਵਾਦ ਕਰਦਾ ਕਿ ਪਹਿਲ ਕੀਤਾ ਹੈ, ਮੁਹਿੰਮ ਨੂੰ ਤੋਰਿਆ ਹੈ, ਸਾਰਿਆਂ ਨੂੰ ਇਕੱਠੇ ਲੈ ਕੇ ਅੱਜ ਇੱਥੇ ਪਹੁੰਚੇ ਨੇ। ਸੋ ਧੰਨਵਾਦ ਜੀ ਸਾਰਿਆਂ ਦਾ। ਤਗੜੇ ਹੋ ਜਾਓ, ਵਿਸ਼ਵਾਸ ਕਰਦੇ ਬੇਨਤੀਆਂ ਪ੍ਰਵਾਨ ਕਰੋਗੇ, ਬੇਨਤੀਆਂ ਤੇ ਖਰੇ ਉਤਰੋਗੇ। ਖਿੱਚ ਦੀਏ ਕੰਮ, ਕੋਈ ਢਿੱਲ ਮਿਸ ਨਾ ਹੋਵੇ, ਕੋਈ ਕਸਰ ਨਾ ਛੱਡੀਏ, ਨਵਾਂ ਸਵੇਰਾ ਰਚੀਏ ਰਾਮੇ ਲਈ, ਬਠਿੰਡੇ ਲਈ ਤੇ ਦੇਸ਼ ਲਈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਕਾਂਗਰਸ।
ਜੀਤ ਮਹਿੰਦਰ ਸਿੰਘ ਸਿੱਧੂ ਜਿੰਦਾਬਾਦ। ਮੇਰੀ ਮਰਾਜ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ, ਉਮੀਦਵਾਰ ਪਾਰਲੀਮੈਂਟ ਲੋਕ ਸਭਾ ਬਠਿੰਡਾ।
ਬਹੁਤ ਬਹੁਤ ਹੀ ਸਤਿਕਾਰਯੋਗ ਮੰਚ ਤੇ ਬੈਠੇ ਖੁਸ਼ਬਾਰ ਸਿੰਘ ਜਟਾਣਾ ਜੀ, ਗੁਰਬਾਜ ਸਿੰਘ ਸਿੱਧੂ ਜੀ, ਸਮੁੱਚੇ ਕਾਂਗਰਸ ਦੀ ਲੀਡਰਸ਼ਿਪ ਤੇ ਸਾਹਮਣੇ ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਸਰਪੰਚ, ਪੰਚ, ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਮੇਰੇ ਬਜ਼ੁਰਗੋ, ਭਰਾਵੋ, ਮਾਤਾਓ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ। ਉਹ ਇਹਨੂੰ ਇੱਧਰ ਨੂੰ ਮੋੜ ਦਿਓ ਯਾਰ, ਮੈਂ ਪਹਿਲਾਂ ਵੀ ਕਿਹਾ ਸੀ। ਹਾਂ, ਹੁਣ ਠੀਕ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਅੱਜ ਤੁਸੀਂ ਵੱਖ-ਵੱਖ ਪਿੰਡਾਂ ਚੋਂ ਇਸ ਵਰਕਰ ਮੀਟਿੰਗ ਨੂੰ ਕਾਮਯਾਬ ਕਰਨ ਵਾਸਤੇ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋ। ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਤੁਹਾਡੇ ਨਾਲ ਆਪਦੀ ਗੱਲ ਰੱਖੀ ਹੈ।
ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਨੂੰ ਕਾਂਗਰਸ ਪਾਰਟੀ ਨੇ ਇਸ ਇਲੈਕਸ਼ਨ ਦੇ ਵਿੱਚ ਬਤੌਰ ਉਮੀਦਵਾਰ ਬਣਾ ਕੇ ਬਠਿੰਡਾ ਲੋਕ ਸਭਾ ਦਾ ਤੁਹਾਡੇ ਵਿਚਕਾਰ ਭੇਜਿਆ। ਤੇ ਇਹ ਜਿਹੜਾ ਇਲੈਕਸ਼ਨ ਹੈ, ਇਹ ਤੁਹਾਡੇ ਮੇਰੇ ਵਾਸਤੇ ਬਹੁਤ ਮਹੱਤਵਪੂਰਨ ਹੈ। ਕਿਵੇਂ ਕਿ ਆਪਾਂ ਬਹੁਤ ਵੱਡੀਆਂ ਸ਼ਕਤੀਆਂ ਨਾਲ ਲੜਾਈ ਲੜ ਰਹੇ ਹਾਂ। ਇੱਕ ਪਾਸੇ ਬਾਦਲ ਪਰਿਵਾਰ ਹੈ, ਦੂਜੇ ਪਾਸੇ ਖੁੱਡੀਆਂ ਪਰਿਵਾਰ ਹੈ ਜੋ ਕੈਬਨਿਟ ਮਿਨਿਸਟਰ ਹੈ, ਤੇ ਤੀਜੇ ਪਾਸੇ ਬੀਜੇਪੀ ਦੀ ਉਮੀਦਵਾਰ ਹੈ ਜਿਹਦੀ ਦਿੱਲੀ ਵਿੱਚ ਸਰਕਾਰ ਹੈ। ਸੋ ਅੱਜ ਆ ਜਿਹੜਾ ਇਲੈਕਸ਼ਨ ਹੈ, ਇਹਦੇ ਵਿੱਚ ਜੇ ਆਪਾਂ ਕਾਮਯਾਬ ਹੋਣਾ, ਜੇ ਤਕੜੇ ਹੋ ਕੇ ਆਪਾਂ ਇੱਥੋਂ ਜਿੱਤ ਪ੍ਰਾਪਤ ਕਰਨੀ ਹੈ, ਉਹ ਸਿਰਫ ਤੇ ਸਿਰਫ ਤੁਸੀਂ ਜੇ ਆਪਦੀ ਜ਼ਿੰਮੇਵਾਰੀ ਬੂਥਾਂ ਤੇ ਪਿੰਡਾਂ ਵਿੱਚ ਸੰਭਾਲੋਗੇ ਬਤੌਰ ਕਾਂਗਰਸ ਵਰਕਰ, ਤਾਂ ਜਾ ਕੇ ਆਪਣੀ ਜਿੱਤ ਹੋਣੀ ਹੈ। ਮੈਂ ਤੁਹਾਨੂੰ ਦੱਸਣਾ ਚਾਹਣਾ ਕਿ ਬਠਿੰਡਾ ਲੋਕ ਸਭਾ ਹਲਕੇ ਵਿੱਚ ਨੌ ਅਸੈਂਬਲੀ ਹਲਕੇ ਪੈਂਦੇ ਨੇ, ਜਿਹਦੇ ਵਿੱਚੋਂ ਇੱਕ ਤਲਵੰਡੀ ਸਾਬੋ ਵੀ ਹੈ। ਮੈਂ ਲਗਭਗ ਅੱਠ ਹਲਕਿਆਂ 'ਚ ਪਹਿਲਾਂ ਜਾ ਕੇ ਆਪਦੀ ਹਾਜ਼ਰੀ ਵਰਕਰ ਸਾਹਿਬਾਨ ਨਾਲ ਮੀਟਿੰਗ ਕਰ ਚੁੱਕਿਆ। ਅੱਜ ਹਲਕਾ ਤਲਵੰਡੀ ਸਾਬੋ ਦੇ ਵਰਕਰਾਂ ਨਾਲ ਆਪਾਂ ਮੀਟਿੰਗ ਕਰ ਰਹੇ ਹਾਂ। ਇਸ ਤੋਂ ਪਹਿਲਾਂ ਸੇਖੋਂ ਪਿੰਡ ਇੱਕ ਬਹੁਤ ਭਰਵੀਂ ਮੀਟਿੰਗ ਕਾਂਗਰਸ ਵਰਕਰਾਂ ਦੀ ਮੈਂ ਤੇ ਖੁਸ਼ਬਾਜ਼ ਕਰਕੇ ਆਏ ਹਾਂ। ਹੁਣ ਤੁਹਾਡੇ ਕੋਲੇ ਹਾਜ਼ਰੀ ਲਾ ਰਹੇ ਹਾਂ, ਤੁਹਾਨੂੰ ਬੇਨਤੀ ਕਰ ਰਹੇ ਹਾਂ। ਇਸ ਤੋਂ ਬਾਅਦ ਤਲਵੰਡੀ ਜਾਣਾ, ਉੱਥੋਂ ਸ਼ਾਮ ਨੂੰ ਫਿਰ ਸਿੰਘੋ ਜਾਣਾ, ਤਾਂ ਕਿ ਸਮੁੱਚਾ ਹਲਕਾ ਤਲਵੰਡੀ ਸਾਬੋ ਇੱਕ ਇੱਕ ਵਰਕਰ ਨੂੰ ਮਿਲ ਸਕੀਏ, ਇੱਕ ਇੱਕ ਵਰਕਰ ਨਾਲ ਗੱਲ ਕਰ ਸਕੀਏ। ਇਹ ਮਕਸਦ ਸੀ ਅੱਜ ਆਪਣੇ ਇਹ ਮੀਟਿੰਗ ਕਰਨ ਦਾ। ਦੇਖੋ, ਇਲੈਕਸ਼ਨ ਤੁਹਾਡਾ ਹੈ, ਇਹ ਇਲੈਕਸ਼ਨ ਤੁਹਾਡਾ ਹੈ। ਮੈਂ ਇੱਕੋ ਗੱਲ ਕਹਿ ਸਕਦਾ, ਜੇ ਤੁਸੀਂ ਪੱਚੀ ਦਿਨ ਮਿਹਨਤ ਕਰ ਲੋਗੇ ਤੇ ਆਪਾਂ ਤਲਵੰਡੀ ਸਾਬੋ ਚੋਂ ਵੱਡੀ ਲੀਡ ਲੈ ਕੇ ਇੱਥੋਂ ਕਾਮਯਾਬ ਹੋ ਜਾਈਏ, ਤੇ ਮਾਹੌਲ ਸਮੁੱਚੇ ਬਠਿੰਡੇ ਪਾਰਲੀਮੈਂਟ ਦਾ ਇੰਨਾ ਵਧੀਆ ਬਣਿਆ ਹੋਇਆ ਕਿ ਅੱਜ ਅੱਜ ਦੇ ਮੌਕੇ ਇਹ ਜੀਤ ਮਹਿੰਦਰ ਨਹੀਂ ਕਹਿੰਦਾ, ਕੱਲ ਵੀ ਤੇ ਪਰਸੋਂ ਵੀ ਸੀਆਈਡੀ ਵਾਲੇ ਵਾਲੇ ਮੈਨੂੰ ਮਿਲਣ ਆਏ ਸੀ ਬਠਿੰਡੇ। ਅੱਜ ਇਹ ਮਾਹੌਲ ਹੈ ਕਿ ਕਾਂਗਰਸ ਪਾਰਟੀ ਦੇ ਜੀਤ ਮਹਿੰਦਰ ਸਾਰੇ ਉਮੀਦਵਾਰਾਂ ਨਾਲੋਂ ਸਮੁੱਚੇ ਪਾਰਲੀਮੈਂਟ ਹਲਕਾ ਬਠਿੰਡੇ ਤੋਂ ਇੱਕ ਨੰਬਰ ਤੇ ਹੈ।
ਹਲੇ ਮੈਂ ਸੀਆਈਡੀ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕਿਵੇਂ ਇਹ ਕਹਿ ਸਕਦੇ ਹੋ ਮੈਂ ਤਾਂ ਹਲੇ ਤਲਵੰਡੀ ਗਿਆ ਨਹੀਂ? ਕਹਿੰਦਾ ਅਸੀਂ ਤਲਵੰਡੀ ਨੂੰ ਹਲੇ ਵਿੱਚ ਗਿਣਿਆ ਨਹੀਂ, ਤਲਵੰਡੀ ਨੂੰ ਹਲੇ ਵਿੱਚ ਗਿਣਿਆ ਨਹੀਂ, ਕਿਉਂਕਿ ਤੁਸੀਂ ਹਲੇ ਤਲਵੰਡੀ 'ਚ ਕੰਮ ਨਹੀਂ ਸ਼ੁਰੂ ਕੀਤਾ। ਮੈਂ ਕਿਹਾ ਫੇਰ? ਕਹਿੰਦਾ ਜਿਹੜੇ ਹੋਰ ਅੱਠ ਹਲਕੇ ਆ ਉਹਦੇ 'ਚ ਤੁਸੀਂ ਨੰਬਰ ਇੱਕ ਹੋ, ਤੇ ਤਲਵੰਡੀ ਤਾਂ ਅਸੀਂ ਕਦੇ ਗਿਣਦੇ ਹੀ ਨਹੀਂ, ਕਿਉਂਕਿ ਇੱਥੋਂ ਤਾਂ ਤੁਸੀਂ ਵੈਸੇ ਹੀ ਨੰਬਰ ਇੱਕ ਹਮੇਸ਼ਾ ਹੀ ਰਹੋਗੇ, ਕਿਉਂਕਿ ਇੱਥੇ ਹੁਣ ਜੀਤ ਮਹਿੰਦਰ ਤੇ ਖੁਸ਼ਬਾਜ਼ ਇਕੱਠੇ ਹੋ ਗਏ ਹੋ। ਇਹ ਮੈਨੂੰ ਇਹ ਮੈਨੂੰ ਸੀਆਈਡੀ ਵਾਲੇ ਦੱਸ ਕੇ ਗਏ ਹੈ ਕਿ ਤੁਸੀਂ ਜਿਹੜਾ ਇਕੱਠਾ ਹੋ ਕੇ ਇੱਕ ਮੰਚ ਤੇ, ਇੱਕ ਸੋਚ ਤੇ, ਇੱਕ ਝੰਡੇ ਤੇ ਕੰਮ ਕਰਨਾ ਸ਼ੁਰੂ ਕੀਤਾ ਹੈ ਨਾ, ਇਹ ਰੰਗ ਲਿਆਏਗਾ। ਤੇ ਆਹ ਕਾਲੇ ਨੇ ਤਾਂ ਕਿਹਾ, ਤੂੰ ਇਹ ਕੀ ਕਿਹਾ ਸੀ, ਬਾਰਾਂ ਹਜ਼ਾਰ ਬਾਰਾਂ ਹਜ਼ਾਰ ਦੀ ਲੀਡ? ਯਾਰ ਕੀ ਗੱਲਾਂ ਕਰੀ ਜਾਂਦਾ, ਪੱਚੀ ਹਜ਼ਾਰ ਦੀ ਲੀਡ ਦੀ ਗੱਲ ਕਰੀਏ ਆਪਾਂ। ਤੂੰ ਤਾਂ ਮੇਰੀ ਲੀਡ ਅੱਧ ਚ ਕਰਤੀ ਯਾਰ। ਤੂੰ ਵੀ ਪਾਣੀ ਵਾਲੀ ਗੱਲ ਹੀ ਕਰਦਾ, ਛੋਟੀ ਛੋਟੀ ਗੱਲ ਕਰਦਾ। ਹੌਸਲੇ ਨਾਲ ਗੱਲ ਕਰਕੇ ਪੱਚੀ ਹਜ਼ਾਰ ਦੀ ਲੀਡ ਲਵਾਂਗੇ। ਆ ਤਲਵੰਡੀ ਹੈ, ਆ ਤਲਵੰਡੀ ਹੈ। ਆ ਵਰਕਰ ਨੂੰ ਕੋਈ ਕਮਜ਼ੋਰ ਨਾ ਸਮਝੀ। ਜਿੱਦਣ ਚੱਲ ਪੈਣਾ ਉਦਣ ਇਹ ਤਖਤ ਬਦਲ ਦੇਣਗੇ ਇੱਥੇ, ਮੈਨੂੰ ਪਤਾ ਹੈ, ਪੱਕੀ ਗੱਲ ਹੈ। ਤੇ ਗੱਲ ਇੱਥੇ ਹੈ, ਦੇਖੋ ਅੱਜ ਤਰੀਕ ਹੋ ਗਈ ਛੇ, ਮੈਨੂੰ ਟਿਕਟ ਮਿਲੀ ਸੀ ਚੌਦਾਂ ਅਪ੍ਰੈਲ ਨੂੰ, ਵਿਸਾਖੀ ਵਾਲੇ ਦਿਨ। ਕਿੰਨਾ ਸ਼ੁਭ ਦਿਨ ਸੀ ਉਹ। ਚੌਦਾਂ ਤਰੀਕ ਸ਼ਾਮ ਨੂੰ ਮੈਂ ਉਦੋਂ ਦਿੱਲੀ ਸੀ, ਜਿੱਦਣ ਮੇਰੀ ਟਿਕਟ ਦਾ ਐਲਾਨ ਮੇਰੀ ਹਾਈ ਕਮਾਂਡ ਦਿੱਲੀ ਨੇ ਕੀਤਾ। ਉਸ ਦਿਨ ਤੋਂ ਲੈ ਕੇ ਮੈਂ ਸਾਰੇ ਹਲਕਿਆਂ 'ਚ ਘੁੰਮ ਕੇ ਆਇਆ, ਪਰ ਤਲਵੰਡੀ ਨਹੀਂ ਆਇਆ ਸੀ। ਕਿਉਂ ਨਹੀਂ ਆਇਆ ਸੀ? ਮੈਨੂੰ ਫੋਨ ਬਹੁਤ ਆਏ ਤਲਵੰਡੀ ਤੋਂ ਮੇਰੇ ਵਰਕਰਾਂ ਨਾਲ। ਮੈਂ ਕਿਹਾ ਸਬਰ ਕਰੋ, ਸਬਰ ਕਰੋ, ਜਿੱਦਣ ਤਲਵੰਡੀ ਆ ਗਏ ਨਾ ਉਦੋਂ ਤੁਸੀਂ ਆਪ ਦੇਖੋਗੇ ਕਿ ਕਿਸ ਤਰੀਕੇ ਨਾਲ ਨਕਸ਼ਾ ਬਦਲ ਜਾਏਗਾ। ਤੇ ਨਕਸ਼ਾ ਅੱਜ ਤਲਵੰਡੀ ਸਾਬੋ ਦਾ ਖੁਸ਼ਬਾਜ਼ ਤੇ ਜੀਤ ਮਹਿੰਦਰ ਇਕੱਠੇ ਹੋਣ ਕਰਕੇ ਬਦਲ ਗਿਆ। ਮੈਂ ਖੁਸ਼ਬਾਜ਼ ਨੂੰ ਕਿਹਾ ਸੀ ਕਿ ਜਿੱਦਣ ਤੂੰ ਕਹੇਗਾ, ਆਪਦਾ ਸਮਾਂ ਲੈ ਲਾ, ਵਰਕਰਾਂ ਨਾਲ ਗੱਲ ਕਰ ਲਾ, ਜਿੱਦਣ ਤੂੰ ਕਹੇਗਾ ਜੀਤ ਮਹਿੰਦਰ ਉਦੋਂ ਤਲਵੰਡੀ ਵੜੂਗਾ, ਉਸ ਤੋਂ ਪਹਿਲਾਂ ਤਲਵੰਡੀ ਨਹੀਂ ਆਊਗਾ। ਤੇ ਮੈਂ ਆਇਆ ਵੀ ਨਹੀਂ, ਮੈਂ ਆਇਆ ਵੀ ਨਹੀਂ। ਇੱਥੇ ਤੱਕ ਕਿ ਤਖਤ ਸਾਹਿਬ ਤੇ ਮੱਥਾ ਟੇਕਣਾ ਸੀ, ਮੈਂ ਕਿਹਾ ਉਦੋਂ ਟੇਕਾਂਗੇ ਜਦੋਂ ਦੋਨੋਂ ਭਰਾ ਇਕੱਠੇ ਜਾ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋਵਾਂਗੇ। ਇਕੱਠੇ ਅਸੀਂ ਉੱਥੇ ਜਾ ਕੇ ਨਤਮਸਤਕ ਹੋ ਕੇ ਅਰਦਾਸ ਕੀਤੀ ਚੜ੍ਹਦੀ ਕਲਾ ਦੀ।
ਤੇ ਅੱਜ ਤੁਸੀਂ ਵੱਡੀ ਗਿਣਤੀ 'ਚ ਇੱਥੇ ਬੈਠੇ ਹੋ। ਦੇਖੋ, ਤੁਹਾਡਾ ਇਲੈਕਸ਼ਨ ਹੈ ਤੇ ਮੇਰੇ ਤੋਂ ਬਾਹਲਾ ਟਾਈਮ ਤਲਵੰਡੀ 'ਚ ਦਿੱਤਾ ਨਹੀਂ ਜਾਣਾ, ਕਿਉਂਕਿ ਨੌ ਹਲਕੇ ਨੇ, ਚਾਰ ਪੰਜ ਸੌ ਪੰਤਾਲੀ ਪਿੰਡ ਨੇ, ਵੱਡੇ ਸ਼ਹਿਰ ਨੇ, ਅਨੇਕਾਂ ਮੰਡੀਆਂ ਨੇ। ਹੁਣ ਆਹ ਤੁਸੀਂ ਸੰਭਾਲੋ। ਆ ਬੈਠਾ ਖੁਸ਼ਬਾਜ਼, ਇਹ ਸੰਭਾਲੂਗਾ। ਜਿਹੜੀ ਮੇਰੀ ਲੋੜ ਹੈ ਮੈਨੂੰ ਦੱਸ ਦਿਓ, ਮੈਂ ਹਾਜ਼ਰ ਹੋ ਜਾਊਂਗਾ। ਮੇਰਾ ਬੇਟਾ ਬੈਠਾ ਹੈ ਗੁਰਬਾਜ਼, ਇਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋ ਡਿਊਟੀ ਖੁਸ਼ਬਾਜ਼ ਗੁਰਬਾਜ਼ ਦੀ ਲਾਊਗਾ, ਉਹ ਖਿੜੇ ਮੱਥੇ ਆ ਕੇ ਇੱਥੇ ਤੁਹਾਡੇ ਨਾਲ ਆਪਦੀ ਉਹ ਡਿਊਟੀ ਨਿਭਾਊਗਾ। ਹੋਰ ਵੀ ਮੇਰੇ ਜਿਹੜੇ ਸੀਨੀਅਰ ਕਾਂਗਰਸ ਦੇ ਵਰਕਰ ਸਾਹਿਬਾਨ ਨੇ, ਆਪਦੀਆਂ ਡਿਊਟੀਆਂ ਸੰਭਾਲ ਲਓ। ਦੇਖੋ, ਬੂਥ ਕਮੇਟੀਆਂ ਤੁਸੀਂ ਬਣਾਈਆਂ ਹੋਈਆਂ, ਉਹਨਾਂ ਨੂੰ ਪੂਰੇ ਹੌਸਲੇ ਨਾਲ ਹੁਣ ਕੰਮ ਸ਼ੁਰੂ ਕਰ ਦਿਓ। ਘਰੋਂ ਘਰ ਜਾਣਾ, ਡੋਰ ਟੂ ਡੋਰ ਜਾਣਾ ਸ਼ੁਰੂ ਕਰ ਦਿਓ, ਬੂਥ ਲੈਵਲ ਤੇ ਕੰਮ ਸ਼ੁਰੂ ਕਰ ਦਿਓ, ਤਾਂ ਕਿ ਆ ਅਗਲੇ ਪੱਚੀ ਦਿਨ ਪੱਚੀ ਦਿਨ ਜਿਹੜੇ ਨੇ, ਇਹਨਾਂ ਚ ਆਪਾਂ ਤਕੜੇ ਹੋ ਕੇ ਅੱਗੇ ਨਿਕਲੀਏ। ਦੇਖੋ, ਬਠਿੰਡਾ ਦੀ ਸੀਟ ਸਮੁੱਚੇ ਪੰਜਾਬ 'ਚ ਨਹੀਂ, ਹਿੰਦੁਸਤਾਨ ਦੀ ਨਿਗਾਹ ਬਠਿੰਡੇ ਦੀ ਸੀਟ 'ਚ। ਮੈਨੂੰ ਮੈਂ ਦੱਸਾਂ, ਬਹੁਤ ਦੂਰੋਂ ਦੂਰੋਂ ਫੋਨ ਆਉਂਦੇ ਨੇ ਮੈਨੂੰ, ਕੈਨੇਡਾ ਤੋਂ ਫੋਨ ਆਉਂਦਾ, ਆਸਟ੍ਰੇਲੀਆ ਤੋਂ ਫੋਨ ਆਉਂਦਾ ਕਿ ਸਿੱਧੂ ਸਾਹਿਬ, ਬੜਾ ਵਧੀਆ ਮੌਕਾ ਮਿਲਿਆ, ਬਾਦਲ ਕਿਆਂ ਨੂੰ ਐਤਕੀ ਰਗੜ ਦਿਓ, ਬੜਾ ਵਧੀਆ ਮੌਕਾ ਮਿਲਿਆ। ਮੈਂ ਕਿਹਾ ਐਤਕੀ ਤਾਂ ਹੋਰ ਤਾਂ ਮੈਨੂੰ ਪਤਾ ਨਹੀਂ, ਹਰਸਿਮਰਤ ਗਈ, ਇਹ ਗਈ, ਇਹ ਤਾਂ ਰੁੜ ਗਈ। ਅੱਜ ਤੀਜੇ ਨੰਬਰ ਤੇ ਹੈ, ਅੱਜ ਤੀਜੇ ਨੰਬਰ ਤੇ ਹੈ। ਤਲਵੰਡੀ ਸਾਬੋ ਚ ਇਹਨਾਂ ਨੂੰ ਬੰਦਾ ਨਹੀਂ ਮਿਲ ਰਿਹਾ ਕਿ ਇਹ ਪਿੰਡਾਂ 'ਚ ਜਾ ਕੇ ਕੋਈ ਗੱਲ ਕਰ ਸਕੇ। ਦੱਸੋ ਮੈਨੂੰ, ਕੋਈ ਅਕਾਲੀ ਦਲ ਦਾ ਬੰਦਾ ਹੈਗਾ ਪਿੰਡਾਂ 'ਚ? ਕੋਈ ਨਹੀਂ ਰਿਹਾ। ਕੋਈ ਬਾਂਹ ਫੜਨ ਨੂੰ ਤਿਆਰ ਨਹੀਂ ਇਹਨਾਂ ਦੀ, ਇਹਨਾਂ ਨਾਲ ਕੰਮ ਕਰਨ ਨੂੰ ਤਿਆਰ ਨਹੀਂ। ਤੁਹਾਨੂੰ ਬੜਾ ਸੁਨਹਿਰੀ ਮੌਕਾ ਹੈ, ਮੈਦਾਨ ਖਾਲੀ ਹੈ। ਆਮ ਆਦਮੀ ਪਾਰਟੀ ਬਦਨਾਮ ਹੈ, ਆਮ ਆਦਮੀ ਪਾਰਟੀ ਕੋਲੇ ਵਰਕਰ ਹੈ ਨਹੀਂ। ਆਮ ਆਦਮੀ ਪਾਰਟੀ ਨੇ ਬੇਸ਼ੱਕ ਸਰਕਾਰ ਬਣਾ ਲਈ, ਪਰ ਪਿੰਡਾਂ 'ਚ ਉਹਨਾਂ ਦੀ ਕੋਈ ਪਾਰਟੀ ਦੀ ਕੋਈ ਵਰਕਰਾਂ ਦਾ ਕੋਈ ਸੰਗਠਨ ਹੈ ਨਹੀਂਗਾ, ਕੋਈ ਪਾਰਟੀ ਦਾ ਢਾਂਚਾ ਹੈ ਨਹੀਂਗਾ। ਹੁਣ ਤੁਹਾਨੂੰ ਮੌਕਾ ਹੈ, ਤੁਸੀਂ ਤਕੜੇ ਹੋ ਪਿੰਡਾਂ 'ਚ, ਸ਼ਹਿਰ 'ਚ ਤੁਸੀਂ ਤਕੜੇ ਹੋ, ਤੇ ਬਸ ਇੱਕ ਪ੍ਰਣ ਕਰ ਲਓ, ਇੱਕ ਪ੍ਰਣ ਕਰ ਲਓ ਕਿ ਅੱਜ ਤੋਂ ਬਾਅਦ, ਇਸ ਮੀਟਿੰਗ ਤੋਂ ਬਾਅਦ ਪਿੰਡਾਂ 'ਚ ਜਾ ਕੇ ਆਪਦੀਆਂ ਡਿਊਟੀਆਂ ਸੰਭਾਲ ਲਿਓ। ਦੇਖੋ, ਇਹ ਇਕੱਲੀ ਮੇਰੀ ਲੜਾਈ ਨਹੀਂ, ਮੇਰੀ ਇੱਜ਼ਤ ਦਾ ਸਵਾਲ ਨਹੀਂ, ਇਹ ਤੁਹਾਡੀ ਤੇ ਖੁਸ਼ਬਾਜ਼ ਸਿੰਘ ਆਪਣੇ ਖੁਸ਼ਬਾਜ਼ ਸਿੰਘ ਜਟਾਣੇ ਦੀ ਇਕੱਠੀ ਇੱਜ਼ਤ ਦਾ ਸਵਾਲ ਹੈ, ਕਿਉਂਕਿ ਜੇ ਆਪਾਂ ਤਕੜੇ ਹੋ ਕੇ, ਇਕੱਠੇ ਹੋ ਕੇ ਆਪਾਂ ਇਸ ਲੜਾਈ 'ਚ ਉਤਰੇ ਹਾਂ ਤੇ ਆਪਾਂ ਕਾਮਯਾਬ ਵੀ ਹੋਣਾ।
ਕਾਮਯਾਬੀ ਹੋਣਾ ਤੇ ਕਾਮਯਾਬ ਤੁਹਾਡੇ ਸਿਰ ਤੇ ਹੋਣਾ। ਤੋ ਇਸ ਕਰਕੇ ਮੈਂ ਤੁਹਾਡਾ ਜਿੱਥੇ ਧੰਨਵਾਦ ਕਰਦਾ, ਉੱਥੇ ਉਮੀਦ ਵੀ ਕਰਦਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਵੀ ਕੋਈ ਪ੍ਰੋਗਰਾਮ ਹੋਏਗਾ, ਜੋ ਵੀ ਪ੍ਰੋਗਰਾਮ ਖੁਸ਼ਬਾਜ਼ ਤੁਹਾਨੂੰ ਦੇਗਾ, ਉਹਦੇ ਮੁਤਾਬਕ ਤੁਸੀਂ ਪਿੰਡਾਂ 'ਚ, ਸ਼ਹਿਰ 'ਚ ਆਪਦੇ ਪ੍ਰੋਗਰਾਮ ਵਧੀਆ ਤਰੀਕੇ ਨਾਲ ਵੱਡੀ ਗਿਣਤੀ ਵਿੱਚ ਪਿੰਡਾਂ 'ਚ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਲੈ ਕੇ ਆਓ। ਮੇਰੀਆਂ ਭੈਣਾਂ, ਮੇਰੀਆਂ ਮਾਈਆਂ ਨੂੰ ਉਹ ਫੰਕਸ਼ਨਾਂ 'ਚ ਲੈ ਕੇ ਆਓ, ਕਿਉਂਕਿ ਉਹਨਾਂ ਪ੍ਰਤੀ ਵੀ ਬਹੁਤ ਕੁਝ ਗੱਲਾਂ ਕਰਨ ਵਾਲੀਆਂ। ਆ ਤੁਹਾਨੂੰ ਇੱਕ ਕਾਗਜ਼ ਦਿੱਤਾ ਹੈ, ਆ ਜਿਹੜਾ ਇੱਕ ਤੁਹਾਡੇ ਕੋਲੇ ਸਭ ਨੂੰ ਮਿਲ ਗਿਆ, ਦਿਖਾਇਓ ਜਰਾ। ਆ ਜਿਹੜਾ ਦਿੱਤਾ ਤੁਹਾਨੂੰ ਕਾਗਜ਼, ਹਾਂ, ਇਹਨੂੰ ਪੜ੍ਹਿਓ। ਇਹ ਉਹ ਚੀਜ਼ਾਂ ਨੇ ਜਿਹੜੀ ਰਾਹੁਲ ਗਾਂਧੀ ਨੇ ਦਿੱਲੀ ਤੋਂ ਇੱਥੇ ਆਪਾਂ ਨੂੰ ਭੇਜਿਆ ਕਿ ਇਹ ਆਪਣਾ ਮੈਨੀਫੈਸਟੋ ਹੈ। ਇਹਦੇ ਵਿੱਚ ਹਰ ਵਰਗ ਵਾਸਤੇ ਕੁਛ ਨਾ ਕੁਛ ਲਿਖਿਆ ਤੇ ਵਚਨਬੱਧ ਹੈ ਰਾਹੁਲ ਗਾਂਧੀ, ਵਚਨਬੱਧ ਹੈ। ਮੈਂ ਤੁਹਾਡਾ ਐਮਪੀ ਦਾ ਉਮੀਦਵਾਰ ਕਿ ਜੇ ਮੈਨੂੰ ਤੁਸੀਂ ਐਮਪੀ ਬਣਾ ਕੇ ਦਿੱਲੀ ਭੇਜੋਗੇ ਤੇ ਜਿੰਨੀਆਂ ਗੱਲਾਂ ਇਹਦੇ 'ਚ ਲਿਖੀਆਂ, ਉਹ ਆਪਦੀ ਲੀਡਰਸ਼ਿਪ ਨੂੰ ਕਹਿ ਕੇ ਇਹਨਾਂ ਨੂੰ ਆਪਾਂ ਲਾਗੂ ਕਰਵਾਵਾਂਗੇ। ਕੱਲਾ ਇਹ ਨਹੀਂ, ਇੱਕ ਹੋਰ ਮੈਂ ਵਚਨ ਕੀਤਾ ਹੈ, ਇੱਕ ਬਹੁਤ ਵਧੀਆ ਪ੍ਰੋਗਰਾਮ, ਇੱਕ ਫੰਕਸ਼ਨ। ਸਿੱਧੂ ਮੂਸੇਵਾਲੇ ਨੂੰ ਜਾਣਦੇ ਹੋ ਤੁਸੀਂ? ਨਹੀਂ ਜਾਣਦੇ? ਠੀਕ ਠੀਕ। ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਤਿੰਨ ਦਿਨ ਪਹਿਲਾਂ ਮੈਨੂੰ ਮੂਸੇ ਪਿੰਡ ਬੁਲਾਇਆ ਸੀ। ਬਹੁਤ ਵੱਡਾ ਇਕੱਠ ਕੀਤਾ ਉਹਨਾਂ ਨੇ ਉਸ ਦਿਨ, ਤੇ ਉਸ ਦਿਨ ਮੈਂ ਉੱਥੇ ਉਸ ਪਰਿਵਾਰ ਦੀ ਹਾਜ਼ਰੀ ਦੇ ਵਿੱਚ, ਸਰਦਾਰ ਬਲਕੌਰ ਸਿੰਘ ਦੀ ਹਾਜ਼ਰੀ ਦੇ ਵਿੱਚ, ਮੈਂ ਉਹ ਲੋਕਾਂ ਨੂੰ, ਸਮੁੱਚੇ ਹਲਕੇ ਤੋਂ, ਪੰਜਾਬ ਤੋਂ ਲੋਕ ਉਸ ਦਿਨ ਆਏ ਹੋਏ ਸੀ, ਇੱਕ ਜ਼ਬਾਨ ਦਿੱਤੀ ਸੀ ਕਿ ਤਕੜੇ ਹੋ ਕੇ ਜੀਤ ਮਹਿੰਦਰ ਦੀ ਮਦਦ ਕਰ ਦਿਓ, ਕਾਂਗਰਸ ਦੀ ਮਦਦ ਕਰ ਦਿਓ, ਜੀਤ ਮਹਿੰਦਰ ਨੂੰ ਐਮਪੀ ਬਣਾ ਕੇ ਦਿੱਲੀ ਭੇਜ ਦਿਓ, ਮੈਂ ਆਪਦੇ ਛੋਟੇ ਭਰਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਵਾਉਂਗਾ। ਤੇ ਇਹ ਮੈਂ ਤੁਹਾਨੂੰ ਕਹਿੰਦਾ, ਇਹ ਸਰਕਾਰ ਨੇ ਇਹ ਸਰਕਾਰ ਨੇ ਇੱਕ ਯੋਧਾ ਗੋਲੀਆਂ ਮਰਵਾ ਕੇ ਸਦਾ ਲਈ ਆਪਣੇ ਤੋਂ ਵਿਛੋੜਾ ਕਰ ਦਿੱਤਾ ਉਹਦਾ, ਪਰ ਇਨਸਾਫ ਮਿਲਣਾ ਚਾਹੀਦਾ ਹੈ। ਇੱਥੇ ਤੱਕ ਕਿ ਅੱਜ ਇਹੀ ਸਰਕਾਰ ਸਰਕਾਰ ਦਾ ਐਡਵੋਕੇਟ ਜਨਰਲ ਸੁਪਰੀਮ ਕੋਰਟ 'ਚ ਹਲਫੀਆ ਬਿਆਨ ਦੇ ਕੇ ਆਇਆ ਹੈ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਕਿ ਅਸੀਂ ਜੇ ਸਿਕਿਉਰਿਟੀ ਵਾਪਸ ਨਾ ਲੈਂਦੇ ਤਾਂ ਸਿੱਧੂ ਮੂਸੇਵਾਲਾ ਅੱਜ ਜਿਉਂਦਾ ਹੁੰਦਾ। ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਉਹ ਕਾਂਗਰਸ ਦਾ ਇੱਕ ਵੱਡਾ ਨੁਮਾਇੰਦਾ ਸੀ। ਕਾਂਗਰਸ ਦੀ ਟਿਕਟ ਤੇ ਉਹ ਮਾਨਸੇ ਟਿਕਟ ਤੇ ਉਹ ਇਲੈਕਸ਼ਨ ਲੜਿਆ ਸੀ। ਸਾਡਾ ਭਰਾ ਹੈ, ਜੇ ਉਹਨੂੰ ਇਨਸਾਫ ਨਾ ਮਿਲਿਆ, ਮੈਂ ਸਮਝਦਾ ਆਪਾਂ ਉਸ ਤੋਂ ਕੁਝ ਥੋੜਾ ਮੋਟਾ ਆਪਾਂ ਵੀ ਉਹਦੇ ਚ ਗਿਲਟੀ ਹੋਵਾਂਗੇ। ਇਸ ਕਰਕੇ ਤਕੜੇ ਹੋ ਜਾਓ। ਮੁੱਦੇ ਬਹੁਤ ਨੇ, ਮੁੱਦੇ ਬਹੁਤ ਨੇ, ਪਰ ਉਹ ਮੁੱਦੇ ਉਦੋਂ ਹੀ ਆਪਾਂ ਹੱਲ ਕਰ ਸਕਦੇ ਹਾਂ ਜਦੋਂ ਕਿ ਤੁਸੀਂ ਤਕੜੇ ਹੋ ਕੇ, ਤੁਸੀਂ ਮੇਰੀ ਮਦਦ ਕਰਕੇ, ਕਾਂਗਰਸ ਨੂੰ ਤਕੜਾ ਕਰਕੇ ਪਿੰਡਾਂ ਦੇ ਵਿੱਚ, ਬੂਥਾਂ ਦੇ ਵਿੱਚ ਮੈਨੂੰ ਐਮਪੀ ਬਣਾ ਕੇ ਦਿੱਲੀ ਭੇਜ ਦਿਓ। ਅਖੀਰ 'ਚ ਮੈਂ ਇੱਕ ਗੱਲ ਹੋਰ ਕਹਿ ਦਿੰਦਾ, ਲਾ ਮੈਨੂੰ ਦਿੱਲੀ ਭੇਜ ਦਿਓ, ਇੱਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਮੈਂ ਤਾਂ ਐਮਪੀ ਰਹੂੰਗਾ। ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀ ਦੋ ਹਜ਼ਾਰ ਸਤਾਈ ਦੀ ਸੀਟ ਹੈ ਨਾ ਇੱਥੋਂ ਦੀ ਕਾਂਗਰਸ ਦੀ ਸੀਟ, ਇੱਥੇ ਮੈਂ ਆਪ ਇਹ ਸੀਟ ਲੜ ਕੇ ਕਾਂਗਰਸ ਨੂੰ ਜਿਤਾ ਕੇ ਦਊਂਗਾ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਸੋ ਇਸ ਕਰਕੇ ਮੇਰਾ ਸਾਥ ਦਿਓ, ਮੈਨੂੰ ਆਸ਼ੀਰਵਾਦ ਦਿਓ। ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਆਪਾਂ ਇਕੱਠੇ ਕੰਮ ਕੀਤਾ ਕਿਸੇ ਨਾ ਕਿਸੇ ਵੇਲੇ, ਤੁਸੀਂ ਮੇਰਾ ਕੰਮ ਕਰਨ ਦਾ ਤਰੀਕਾ ਵੀ ਜਾਣਦੇ ਹੋ। ਇੱਕ ਤਾਂ ਪਹਿਲਾਂ ਇਕੱਲਾ ਜੀਤ ਮਹਿੰਦਰ ਹੁੰਦਾ ਸੀ, ਹੁਣ ਮੇਰੇ ਨਾਲ ਮੇਰਾ ਛੋਟਾ ਭਰਾ ਖੁਸ਼ਬਾਜ਼ ਜਟਾਣਾ ਵੀ ਨਾਲ ਹੈ। ਸੋ ਇਸ ਕਰਕੇ ਮੈਂ ਸਮਝਦਾ ਸਾਡੀ ਤਾਕਤ ਵਧੀ ਹੈ, ਤੁਹਾਡੀ ਤਾਕਤ ਵਧੀ ਹੈ। ਤੇ ਇੱਕ ਜ਼ਰੂਰ ਮੇਰੀ ਅਖੀਰ 'ਚ ਬੇਨਤੀ ਹੈ ਕਿ ਜਿਹੜੇ ਵੀ ਕੋਈ ਵਰਕਰ ਨੇ ਕਾਂਗਰਸ ਦੇ, ਕੋਈ ਕੋਈ ਮੇਰੇ ਆਪ ਦੇ ਵਰਕਰ ਨੇ ਨਿੱਜੀ ਤੌਰ ਤੇ ਮੇਰੇ ਨਾਲ ਪਿਛਲੇ ਤੀਹ ਸਾਲ ਤੋਂ ਚੱਲੇ, ਉਹਨਾਂ ਨੂੰ ਨਾਲ ਲੈ ਕੇ ਚੱਲ ਪਿਓ। ਤੁਹਾਡੇ ਨਾਲ ਚੱਲਣ ਨੂੰ ਤਿਆਰ ਨੇ, ਤੁਸੀਂ ਅੱਗੇ ਹੋਵੋਗੇ, ਉਹ ਦੋ ਕਦਮ ਤੁਹਾਡੇ ਤੋਂ ਪਿੱਛੇ। ਜੋ ਤੁਸੀਂ ਨਿਰਦੇਸ਼ ਦਿਓਗੇ, ਜੋ ਤੁਸੀਂ ਉਹਨਾਂ ਦੀਆਂ ਡਿਊਟੀਆਂ ਲਾਓਗੇ, ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਹੀ ਨਹੀਂ, ਜਿਵੇਂ ਕਹੋਗੇ ਉਵੇਂ ਤੁਹਾਡੇ ਨਾਲ ਪਿੰਡਾਂ ਵਿੱਚ, ਮੰਡੀ ਵਿੱਚ ਉਹ ਚੱਲਣ ਨੂੰ ਤਿਆਰ ਨੇ। ਉਹਨਾਂ ਨੂੰ ਨਾਲ ਲੈ ਲਿਓ, ਉਹ ਵੀ ਤੁਹਾਡੇ ਵਰਗੇ ਕਾਂਗਰਸ ਵਰਕਰ ਨੇ ਤੇ ਤਕੜੇ ਹੋ ਕੇ ਤੁਹਾਡੇ ਨਾਲ ਉਹ ਕੰਮ ਕਰਨਗੇ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਮੀਦ ਰੱਖਦਾ ਕਿ ਤੁਸੀਂ ਅੱਜ ਤੋਂ ਹੀ ਇੱਕ ਤਰੀਕ ਤੱਕ ਤਕੜੇ ਹੋ ਕੇ ਤੁਸੀਂ ਮੇਰੀ ਮਦਦ ਕਰੋਗੇ, ਜੀਤ ਮਹਿੰਦਰ ਸਿੰਘ ਸਿੱਧੂ ਨੂੰ ਤੇ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਕਲੇ ਪੱਚੀ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਮੈਨੂੰ ਐਮਪੀ ਬਣਾ ਕੇ ਦਿੱਲੀ ਭੇਜੋਗੇ। ਬਹੁਤ ਬਹੁਤ।